ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਪੰਜਾਬ ਦੇ ਅਹਿਮ ਮੁੱਦਿਆਂ ਬਾਰੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ, ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਜੀ ਸੋਖੀ ਸਰ, ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਪੰਜਾਬ ਦੀ ਸਿਆਸਤ ਦਾ। ਸੋ ਖਾਸ ਕਰਕੇ ਪੰਜਾਬ ਦੀ ਸਿਆਸਤ, ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਵੱਡੀ ਜਿੱਤ ਮਿਲੀ ਹੈ।
ਜੀ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਜਿਹੜੇ ਬਾਹਰ ਆ ਚੁੱਕੇ ਨੇ ਔਰ ਬਹੁਤ ਵੱਡੀ ਸਪੀਚ ਦਿੱਤੀ ਹੈ, ਕੁਝ ਬੋਲ ਭਾਵੁਕ ਕਰ ਦੇਣ ਵਾਲੇ ਵੀ ਨੇ, ਵਿਰੋਧੀਆਂ ਤੇ ਤੰਜ ਵੀ ਕੱਸੇ ਨੇ, ਕਿਵੇਂ ਦੇਖਦੇ?
ਜੀ। ਦੇਖੋ, ਬਿਕਰਮ ਮਜੀਠੀਆ ਸਾਹਿਬ ਨੇ ਬਾਹਰ ਤਾਂ ਆਉਣਾ ਹੀ ਸੀ।
ਜੀ।
ਦੇਖੋ, ਉਹਨਾਂ ਦੇ ਪ੍ਰਤੀ ਕੋਈ ਬੜਾ ਵੱਡਾ ਕੇਸ ਨਹੀਂ ਸੀ, ਨਾ ਕੋਈ ਰਿਸ਼ਵਤਖੋਰੀ ਦਾ ਸੀ, ਉਹਨਾਂ ਦਾ ਆਮਦਨ ਦਾ ਕੇਸ ਸੀਗਾ।
ਹੂੰ ਜੀ। ਹੂੰ
ਆਮਦਨ ਤੋਂ ਬਾਅਦ ਜਾਇਦਾਦ ਦਾ ਕੇਸ ਸੀ। ਕਦੇ ਨਾ ਕਦੇ ਛੇ ਮਹੀਨੇ ਸਾਲ ਬਾਅਦ ਉਹਨਾਂ ਨੇ ਵਾਪਸ ਆਉਣਾ ਸੀ।
ਜੀ।
ਪਰ ਜਦੋਂ ਵੀ ਉਹ ਵਾਪਸ ਆਏ ਤਾਂ ਉਹਨਾਂ ਦਾ ਜਿਹੜਾ ਲਹਿਜ਼ਾ, ਕਹਿੰਦੇ ਆ ਨਾ ਵੀ ਬੰਦੇ ਨੂੰ ਵੀ ਬੰਦਾ ਅੰਦਰ ਜਾ ਕੇ ਨਰਮ ਹੋ ਜਾਂਦਾ, ਕਿਤੇ ਨਾ ਕਿਤੇ ਦੇਖਿਆ ਗਿਆ ਵੀ ਥੋੜੇ ਜਿਹੇ ਨਰਮ ਦਿਖੇ।
ਜੀ। ਹੂੰ
ਪਰ ਉਹਨਾਂ ਨੇ ਜਦੋਂ ਦੇਖਿਆ ਵੀ ਮੇਰੇ ਨਾਲ ਅਕਾਲੀ ਦਲ ਦੇ ਇੰਨੇ ਸਮਰਥਕ ਅੱਜ ਵੀ ਖੜੇ ਨੇ, ਫਿਰ ਉਹ ਥੋੜੇ ਭਾਵੁਕ ਹੋ ਕੇ ਫਿਰ ਉਹਨਾਂ ਨੇ ਪਹਿਲਾਂ ਦੀ ਵਾਂਗ ਗਰਜੇ, ਆਪਣੇ ਵਿਰੋਧੀਆਂ ਤੇ ਗਰਜੇ ਤੇ ਕਈ ਵਿਰੋਧੀਆਂ ਦਾ ਉਹਨਾਂ ਨੇ ਧੰਨਵਾਦ ਵੀ ਕੀਤਾ।
ਹੂੰ ਜੀ ਬਿਲਕੁਲ। ਹੂੰ
ਪਹਿਲਾਂ ਧੰਨਵਾਦ ਉਹਨਾਂ ਨੇ ਕੀਤਾ ਆਪਣੀ ਘਰਵਾਲੀ ਦਾ ਕਿ ਦੇਖੋ, ਮੇਰੇ ਜਾਣ ਪਿੱਛੋਂ ਮੇਰੇ ਪਰਿਵਾਰ ਦੇ ਨਾਲ ਮੋਢਾ ਜੋੜ ਕੇ ਖੜੀ ਰਹੀ।
ਜੀ।
ਪਹਿਲਾਂ ਧੰਨਵਾਦ ਮੈਂ ਆਪਣੀ ਪਤਨੀ ਦਾ ਕਰਦਾ।
ਹੂੰ ਹੂੰ
ਉਹ ਤੋਂ ਬਾਅਦ ਵਿਰੋਧੀਆਂ ਦੇ ਵਿੱਚ ਚੰਨੀ ਸਾਹਿਬ ਹੋ ਗਏ, ਜਾਖੜ ਸਾਹਿਬ ਹੋ ਗਏ, ਖਹਿਰਾ ਸਾਹਿਬ ਹੋ ਗਏ, ਬਾਜਵਾ ਸਾਹਿਬ ਹੋ ਗਏ।
ਜੀ। ਹੂੰ
ਇਹਨਾਂ ਦਾ ਧੰਨਵਾਦ ਤਾਂ ਕੀਤਾ ਕਿ ਦੇਖੋ, ਇਹਨਾਂ ਨੇ ਜੇ ਮੈਂ ਅੰਦਰ ਸੀ, ਇਹਨਾਂ ਨੇ ਇਹ ਨਹੀਂ ਦਿਖਾਇਆ ਵੀ ਉਹ ਵਿਰੋਧੀ ਹੈ ਸਾਡਾ।
ਜੀ।
ਇਹਨਾਂ ਨੇ ਮੇਰੇ ਅੰਦਰਲੀ ਆਵਾਜ਼ ਚੱਕੀ ਵੀ ਉਹ ਜੇਲ੍ਹ ਦੇ ਵਿੱਚ ਨੇ, ਵੀ ਉਹ ਨਜਾਇਜ਼ ਕੇਸ 'ਚ ਪਾਏ ਗਏ ਨੇ, ਵੀ ਕਦੋਂ ਤੱਕ ਤੁਸੀਂ ਸ਼ੇਰਾਂ ਨੂੰ, ਸੂਰਮਿਆਂ ਨੂੰ ਜੇਲ੍ਹਾਂ 'ਚ ਰੱਖ ਲਓਗੇ?
ਹੂੰ ਹੂੰ ਹੂੰ
ਦੇਖੋ, ਕਿਤੇ ਨਾ ਕਿਤੇ ਬੜੇ ਭਾਵੁਕ ਹੋਏ। ਅੱਜ ਜਦੋਂ ਉਹ ਬਾਹਰ ਆਉਂਦੇ ਨੇ ਤਾਂ C M ਮਾਨ ਸਾਹਿਬ ਨੂੰ ਕਹਿੰਦੇ ਨੇ, ਕਹਿੰਦੇ ਵੀ ਦੇਖ, ਅੱਜ ਵੀ ਮੇਰੀਆਂ ਮੁੱਛਾਂ ਉਹੀ ਨੇ ਜਿਹੜੀਆਂ ਮੈਂ ਤਾ ਦਿੰਦਾ ਸੀ।
ਜੀ ਜੀ, ਮੁੱਛਾਂ ਨੂੰ ਤਾਕਤ ਨਜ਼ਰ ਆਈ।
ਕਹਿੰਦੇ ਵੀ ਇਹਨਾਂ ਨੇ ਇੱਕ ਅਪੀਲ ਇਹ ਦਿੱਤੀ ਸੀ ਕਿ ਦੇਖੋ, ਵਿਜੀਲੈਂਸ ਨੂੰ ਕਿਹਾ ਸੀ ਵੀ ਇਹ ਬੰਦਾ ਜਿਹੜਾ ਤਾਬ ਤਾਉ ਦਿੰਦਾ ਵਾ ਵੀ ਮੁੱਛਾਂ ਨੂੰ, ਵੀ ਸਿੱਧੂ ਮੂਸੇ ਵਾਲੇ ਵਾਂਗ ਇਹ ਥਾਪੀਆਂ ਮਾਰਦਾ ਵਾ, ਵੀ ਇਹਨਾਂ ਨੂੰ ਇਹਨਾਂ ਨੂੰ ਕਿਤੇ ਨਾ ਕਿਤੇ ਰੋਕਿਆ ਜਾਵੇ।
ਜੀ ਜੀ ਜੀ। ਹੂੰ ਹੂੰ
ਉਹਨਾਂ ਫਿਰ ਉਹੀ ਸਟਾਈਲ, ਉਹਨਾਂ ਨੇ ਮੁੱਛਾਂ ਨੂੰ ਤਾਉ ਦਿੰਦੇ ਹੋਏ ਇਹ ਕਿਹਾ ਕਿ ਦੇਖੋ ਦੇਖੋ ਮੈਂ ਤਾਂ ਜੇਲ੍ਹ ਦੇ ਅੰਦਰ ਬੈਠ ਕੇ ਤਰੀ ਵਾਲੇ ਬੈਂਗਣ ਖਾ ਲਏ, ਪਰ ਤੁਹਾਨੂੰ ਔਖਾ ਹੋ ਜੂ ਸ਼੍ਰੀਮਾਨ ਜੀ, ਤੁਸੀਂ ਠੇਕੇ ਖੁਲਵਾ ਲਿਓ ਵੀ ਉੱਥੇ ਦਾਰੂ ਨਹੀਂ ਮਿਲਦੀ, ਵੀ ਉੱਥੇ ਸੁੱਕੀ ਦਾਲ ਮਿਲਦੀ ਹੈ, ਸੁੱਕੀ ਰੋਟੀ ਮਿਲਦੀ ਹੈ, ਅਸੀਂ ਤਾਂ ਗੁਜ਼ਾਰਾ ਕਰ ਲਿਆ ਔਖੇ ਨਾ ਔਖੇ ਹੋ ਕੇ, ਪਰ ਵੀ ਤੁਹਾਡੇ ਤੋਂ ਦਸ ਦਿਨ ਨਹੀਂ ਰਹੇ ਜਾਣੇ।
ਹੂੰ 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 ਜੀ ਹੂੰ ਜੀ ਜੀ ਸੋ ਕਿ ਸਰ, ਉਹਨਾਂ ਨੇ ਜਿਵੇਂ ਸੱਤ ਮਹੀਨਿਆਂ ਦੇ ਅੰਦਰ ਉਹਨਾਂ ਦੇ ਨਾਲ ਕੀ ਵਰਤਾਵ ਕੀਤਾ ਗਿਆ, ਕਿਵੇਂ ਰਹਿੰਦੇ ਸੀ, ਕੀ ਖਾਂਦੇ ਸੀ, ਔਰ ਇੱਕ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਬੱਤੀ ਕੈਮਰਿਆਂ ਦੀ ਨਿਗਰਾਨੀ ਹੇਠ ਉਹਨਾਂ ਨੂੰ ਰੱਖਿਆ ਗਿਆ ਸੀ।
ਜੀ ਜੀ ਜੀ
ਹਰ ਕਿਸਮ ਦੀ ਜਿਹੜੀ ਪ੍ਰਤੀਕਿਰਿਆ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਕੋਈ ਵੀ ਕਿਰਿਆ ਕੀਤੀ ਜਾ ਰਹੀ ਸੀ, ਸਾਰਾ ਕੁਝ ਉਹ ਸੀਸੀਟੀਵੀ ਦੇ ਨਿਗਰਾਨੀ ਹੇਠ ਸੀ।
ਜੀ। ਦੇਖੋ, C M ਮਾਨ ਸਾਹਿਬ ਨੇ ਵੱਖ-ਵੱਖ ਸਟੇਜਾਂ ਦੇ ਉੱਤੇ ਇਹੀ ਕਿਹਾ ਸੀ ਵੀ ਉਹ ਗਾਰਲਿਕ ਬ੍ਰੈਡ ਮੰਗਦੇ ਨੇ, ਉਹ ਨਾਨ ਮੰਗਦੇ ਨੇ, ਵੀ ਉਹਨਾਂ ਨੂੰ ਥੱਲੇ ਨੀਂਦ ਨਹੀਂ ਆਉਂਦੀ, ਵੀ ਉਹ ਮੰਜਾ ਬੈੱਡ ਮੰਗਦੇ ਨੇ, ਪਰ ਇਦਾਂ ਦਾ ਕੁਝ ਵੀ ਨਹੀਂ ਸੀ।
ਹੂੰ ਹੂੰ
ਉਹਨਾਂ ਨੇ ਖੁਦ ਦੱਸਿਆ ਕਿ ਦੇਖੋ, ਮੈਂ ਕਦੇ ਗਾਰਲਿਕ ਬ੍ਰੈਡ ਤਾਂ ਦੇਖੀ ਹੋਈ ਨਹੀਂ ਜੇਲ੍ਹ ਦੇ ਅੰਦਰ, ਵੀ ਮੈਨੂੰ ਉਹ ਜੋ ਜਿੱਦਾਂ ਦਾ ਖਾਣਾ ਦਿੰਦੇ ਸੀ ਜਾਂ ਜਿੱਦਾਂ ਦਾ ਮੈਨੂੰ ਉਹ ਕਹਿੰਦੇ ਸੀ ਵੀ ਜਗ੍ਹਾ ਦਿੰਦੇ ਸੀ ਸੌਣ ਨੂੰ, ਮੈਂ ਉੱਥੇ ਸੋ ਜਾਂਦਾ ਸੀ।
ਹੂੰ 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 ਸੋ ਲੱਗਦਾ ਹੁਣ ਪੰਜਾਬ ਦੀ ਸਿਆਸਤ 'ਚ ਵੱਡਾ ਭੁਚਾਲ ਆਊਗਾ।
ਜੀ
ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਸੀ, ਜਿਸ ਤਰੀਕੇ ਦੇ ਨਾਲ ਅੱਜ ਇਕੱਠ ਦਿਸਿਆ, ਦੋ ਹਜ਼ਾਰ ਸਤਾਈ 'ਚ ਮਜੀਠੀਆ ਫਿਰ ਬਾਜੀ ਮਾਰ ਜਾਣਗੇ।
ਜੀ ਦੇਖੋ, ਕਿਤੇ ਨਾ ਕਿਤੇ ਜਿਹੜਾ ਮਜੀਠਾ ਹਲਕਾ, ਉੱਥੇ ਰਾਤ ਹੀ ਪਟਾਕੇ ਵੱਜਣੇ ਸ਼ੁਰੂ ਹੋ ਗਏ ਸੀ, ਜਦੋਂ ਹੀ ਗਨੀਵ ਕੌਰ ਜੀ ਨੇ ਦੱਸਿਆ ਕਿ ਉਹਨਾਂ ਨੇ ਕੱਲ ਸਵੇਰੇ ਸਾਢੇ ਦਸ ਵਜੇ ਬਾਹਰ ਆਉਣਾ, ਉਹਨਾਂ ਦੇ ਟਵੀਟ ਨੇ ਖਲਾਰਾ ਪਾ ਦਿੱਤਾ ਸੀ ਰਾਜਨੀਤੀ 'ਚ।
ਹੂੰ ਹੂੰ ਹੂੰ
ਅੱਧੇ ਪੰਜਾਬ ਦੇ ਲੀਡਰਾਂ ਨੂੰ ਤਾਂ ਰਾਤੀ ਨੀਂਦ ਹੀ ਨਹੀਂ ਆਈ ਹੋਣੀ ਕਿ ਜੀ ਇਹ ਮਜੀਠੀਆ ਸਾਹਿਬ ਬਾਹਰ ਕਿਵੇਂ ਆ ਗਏ, ਕਿਉਂਕਿ ਜੇ ਤੁਹਾਨੂੰ ਯਾਦ ਹੋਵੇ ਤਾਂ ਉੱਥੋਂ ਮਜੀਠੇ ਹਲਕੇ ਤੋਂ ਤਲਬੀਰ ਗਿੱਲ, ਜੋ ਕਿ ਮਜੀਠੀਆ ਸਾਹਿਬ ਦੇ ਬੜੇ ਖਾਸ ਸੀ, C M ਮਾਨ ਨੇ ਬੀਤੇ ਦਿਨ ਐਲਾਨ ਕੀਤਾ ਸੀ ਕਿ ਮਜੀਠੇ ਹਲਕੇ ਤੋਂ ਤਲਬੀਰ ਗਿੱਲ ਜੀ ਲੜਨਗੇ, ਪਰ ਉਹ ਕਿਤੇ ਨਾ ਕਿਤੇ ਤਲਬੀਰ ਤਲਬੀਰ ਗਿੱਲ ਜੀ ਨੂੰ ਵੀ ਨੀਂਦ ਨਹੀਂ ਆਈ ਹੋਣੀ ਰਾਤ ਦੀ।
ਹੂੰ ਜੀ। ਹੂੰ ਜੀ। ਹੂੰ ਜੀ, ਕਿ ਜੇਕਰ ਮਜੀਠੀਆ ਬਾਹਰ ਆ ਗਿਆ ਤਾਂ ਕਿਤੇ ਨਾ ਕਿਤੇ ਸ਼ਾਇਦ ਕੰਪੀਟੀਟਰ ਹੈ ਜਿਹੜਾ ਹੋਰ ਵੀ ਜ਼ਿਆਦਾ ਮਜ਼ਬੂਤ ਹੋ ਜਾਏਗਾ।
ਜੀ ਜੀ
ਅੱਛਾ ਸੋਖੀ ਸਰ, ਇਸੇ ਦੇ ਵਿਚਾਲੇ ਇੱਕ ਬਿਆਨ ਆਇਆ ਮਜੀਠੀਆ ਸਾਹਿਬ ਦਾ।
ਜੀ
ਉਹਨਾਂ ਕਿਹਾ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਖੋਈ ਗਈ ਸੀ, ਉਹਨਾਂ ਨੂੰ ਮਰਵਾਇਆ, ਹੁਣ ਮਜੀਠੀਆ ਸਾਹਿਬ ਨੂੰ ਵੀ ਮਰਾਉਣ ਦੀ ਤਿਆਰੀ ਸੀ।
ਜੀ ਜਦੋਂ ਜੇਲ੍ਹ ਤੋਂ ਬਾਹਰ ਹੁੰਦਾ ਤੇ ਕਿਤੇ ਨਾ ਕਿਤੇ ਉਹ ਭਾਵੁਕ ਹੋ ਜਾਂਦੇ ਨੇ। ਸਹੀ ਗੱਲ ਆ ਬਿਲਕੁਲ, ਉਹਨਾਂ ਨੇ ਕਹੀ ਕਿ ਦੇਖੋ, ਸਿੱਧੂ ਮੂਸੇਵਾਲੇ ਵਾਂਗ ਵੀ ਮੈਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਆ, ਕਿਉਂਕਿ ਦੇਖੋ ਉਹਨਾਂ ਦੀ ਸਿਕਿਉਰਿਟੀ ਪਹਿਲਾਂ ਦੇ ਦਿੱਤੀ ਗਈ, ਜਦੋਂ ਸਰਕਾਰ ਬਣੀ, ਆਮ ਆਦਮੀ ਸਰਕਾਰ ਆਈ ਤੇ ਉਦੋਂ ਉਹਨਾਂ ਤੋਂ ਵਾਪਸ ਲੈ ਲਈ ਸੀ।
ਹੂੰ ਹੂੰ ਵਾਪਸ ਲੈ
ਹਾਂ, ਵਾਪਸ ਲੈਣ ਤੋਂ ਬਾਅਦ ਜਿਹੜੀ ਇਹ ਲਿਸਟ ਆ, ਇਹ ਮੀਡੀਆ ਦੇ ਰਾਹੀਂ ਟੀਵੀਆਂ ਦੇ ਉੱਤੇ ਆ ਗਈ ਸੀ ਵੀ ਕਿਤੇ ਨਾ ਕਿਤੇ ਸਿੱਧੂ ਦੇ ਮਾਪਿਓ ਇਹਦਾ ਮੌਤ ਦਾ ਕਾਰਨ ਮੰਨਦੇ ਨੇ ਕਿ ਜਿਹੜੀ ਇਹ ਸਾਡੇ ਮੁੰਡੇ ਦੀ ਮੌਤ ਆ, ਕਿਤੇ ਨਾ ਕਿਤੇ ਵੀ ਸਰਕਾਰ ਦੀ ਦੇਣ ਆ, ਵੀ ਇਹ ਸਰਕਾਰ ਜੇ ਸਿਕਿਉਰਿਟੀ ਨਾ ਖੋਂਦੀ ਤਾਂ ਅੱਜ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਹੁੰਦਾ।
ਜੀ ਬਿਲਕੁਲ। ਹੂੰ ਹੂੰ ਜੀ ਬਿਲਕੁਲ। ਸੋ ਜਿਵੇਂ ਉਹਨਾਂ ਨੇ ਸਿੱਧੂ ਮੂਸੇਵਾਲੇ ਦਾ ਜ਼ਿਕਰ ਕੀਤਾ, ਉੱਥੇ ਹੀ ਜ਼ਮਾਨਤ ਦੇ ਵਿਚਾਲੇ ਇੱਕ ਵੱਡਾ ਨਾਮ ਆਉਂਦਾ ਹੈ, ਉਹ ਨਾਮ ਹੈ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦਾ।
ਜੀ ਜੀ
ਉਹਨਾਂ ਨੇ ਗੁਰਿੰਦਰ ਸਿੰਘ ਢਿੱਲੋਂ ਜੀ ਦਾ ਵੀ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਮੈਂ ਤਾਂ ਇੱਕ ਮਾੜਾ ਇਨਸਾਨ ਆ, ਮਾੜੇ ਤੋਂ ਵੀ ਮਾੜਾ ਇਨਸਾਨ ਆ, ਮੈਂ ਇੱਕ ਨਾ ਇਨਸਾਨ ਚੀਜ਼ ਆ, ਪਰ ਉਹਨਾਂ ਨੇ ਆ ਕੇ ਜਿਹੜੀ ਮੈਨੂੰ ਜਾਦੂ ਦੀ ਜੱਫੀ ਪਾਈ ਹੈ, ਮੈਨੂੰ ਲੱਗਦਾ ਹੈ ਕਿ ਸਾਰਾ ਕਮਾਲ ਉਸੇ ਕਰਕੇ ਹੋ ਗਿਆ।
ਜੀ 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 ਦੇਖੋ, ਉਹ ਕਿਤੇ ਨਾ ਕਿਤੇ ਭਾਵੁਕ ਹੋ ਚੁੱਕੇ ਸੀ, ਉਹਨਾਂ ਦਾ ਪੂਰਾ ਪਰਿਵਾਰ ਭਾਵੁਕ ਸੀ।
ਹੂੰ
ਜੇ ਗਨੀਵ ਕੌਰ ਜੀ ਦੀ ਗੱਲ ਕਰੀਏ, ਉਹਨਾਂ ਦੇ ਧਰਮ ਪਤਨੀ ਨੇ, ਤੇ ਉਹਨਾਂ ਨੇ ਵੀ ਕਿਹਾ ਵੀ ਕਿਤੇ ਨਾ ਕਿਤੇ ਜਿਹੜੇ ਬਾਬਾ ਜੀ ਨੇ ਉਹ ਸਾਡੇ ਲਈ ਕੰਧ ਬਣ ਕੇ ਸਾਹਮਣੇ ਆਏ ਨੇ, ਵੀ ਕਿਤੇ ਨਾ ਕਿਤੇ ਉਹਨਾਂ ਦਾ ਕਮਾਲ ਆ, ਵੀ ਜੇ ਇੰਨੇ ਲੋਕ ਮੰਨਦੇ ਨੇ ਤਾਂ ਉਹ ਕਮਲੇ ਨਹੀਂ ਹੈਗੇ, ਵੀ ਕਿਤੇ ਨਾ ਕਿਤੇ ਉਹਨਾਂ ਦੇ ਸ਼ਰਧਾ ਸੀ ਵੀ ਉਹ ਸਾਡੇ ਪਰਿਵਾਰ ਦੇ ਨਾਲ ਹਮੇਸ਼ਾ ਖੜੇ ਨੇ ਤੇ ਖੜੇ ਰਹਿਣਗੇ।
ਹੂੰ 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 ਜੀ ਬਿਲਕੁਲ। ਸੋ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ, ਸਿਆਸੀ ਬਿਆਨਬਾਜ਼ੀਆਂ ਨੇ ਜਿਹੜੀਆਂ ਹਜੇ ਸ਼ੁਰੂ ਹੋਣੀਆਂ ਬਾਕੀ ਨੇ, ਕਿਉਂਕਿ ਇਹ ਤਾਂ ਸਿਰਫ ਇੱਕ ਭਾਵੁਕ ਸਪੀਚ ਹੈ ਜਿਹੜੀ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਦਿੱਤੀ ਗਈ ਸੀ।
ਜੀ ਜੀ
ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ।
ਜੀ
ਸੋ ਕਿ ਸਰ, ਫਾਸਟ ਫੂਡ ਖਾਣਾ ਹਰ ਕਿਸੇ ਨੂੰ ਪਸੰਦ ਹੈ, ਔਰ ਜ਼ਿਕਰ ਕਰੀਏ ਤਾਂ ਮੋਮੋਜ਼ ਦਾ, ਮੋਮੋਜ਼ ਦੇ ਨਾਲ ਜੁੜੀ ਖਬਰ ਹੈ ਜਦੋਂ ਇੱਕ ਬੱਚਾ ਮੋਮੋਜ਼ ਪਚਾਸੀ ਲੱਖ ਦੇ ਮੋਮੋਜ਼ ਖਾ ਜਾਂਦਾ ਹੈ।
ਜੀ ਜੀ।
ਮੈਨੂੰ ਲੱਗਦਾ ਹੈ ਕਿ ਹੈਡਲਾਈਨ ਨੇ ਸਭ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਹੋਣਾ, ਚਿੰਤਾ ਦੇ ਵਿੱਚ ਪਾ ਦਿੱਤਾ ਹੋਣਾ। ਆ ਪੂਰੀ ਖਬਰ ਕੀ ਹੈ?
ਦੇਖੋ, ਜਿਹੜੀ ਇਹ ਘਟਨਾ ਉੱਤਰ ਪ੍ਰਦੇਸ਼ ਦੇ ਦੇਵਰੀਆ ਗਾਉਂ ਦੀ ਆ, ਜਿੱਥੇ ਕਿ ਇੱਕ ਬੱਚਾ ਹੁੰਦਾ, ਉਸ ਬੱਚੇ ਨੂੰ ਫਾਸਟ ਫੂਡ ਦਾ ਇੰਨਾ ਕੁ ਚਸਕਾ ਪੈ ਜਾਂਦਾ ਕਿ ਉਹ ਕਹਿੰਦਾ ਵੀ ਰੋਜ਼ ਵੀ ਮੋਮੋਜ਼ ਵੀ ਮੈਨੂੰ ਮਿਲੀ ਜਾਣ ਤੇ ਮੈਂ ਪੈਸੇ ਦੇ ਕੇ ਆਪਣੇ ਮੋਮੋਜ਼ ਖਾਈ ਜਾਵਾਂ।
ਹੂੰ ਹੂੰ ਹੂੰ
ਮਹੀਨਾ ਡੇਢ ਮਹੀਨਾ ਉਹ ਪੈਸੇ ਦੇਈ ਜਾਂਦਾ ਤੇ ਹੌਲੀ ਹੌਲੀ ਕਿਤੇ ਨਾ ਕਿਤੇ ਉਹਨੂੰ ਇੰਨਾ ਕੁ ਚਸਕਾ ਪੈ ਜਾਂਦਾ, ਉਹ ਘਰ ਦੀ ਜਿਹੜੀ ਅਲਮਾਰੀ ਹੁੰਦੀ ਆ ਉਹਦੇ ਵਿੱਚ ਲੋਕਰ ਦੇ ਵਿੱਚੋਂ ਗਹਿਣੇ ਚੱਕਣ ਲੱਗ ਜਾਂਦਾ।
ਹੂੰ ਹੂੰ
ਉਹ ਦੁਕਾਨਦਾਰ ਨੂੰ ਕਿਤੇ ਨਾ ਕਿਤੇ ਸ਼ੱਕ ਹੁੰਦਾ ਕਿ ਇਹ ਛੋਟਾ ਬੱਚਾ ਸੱਤਵੀਂ ਕਲਾਸ ਦਾ ਵੀ ਇਹ ਗਹਿਣੇ ਲੈ ਕੇ ਆਉਂਦਾ, ਵੀ ਉਹਦੇ ਬਦਲੇ 'ਚ ਮੇਰੇ ਤੋਂ ਮੋਮੋਜ਼ ਖਾਂਦਾ।
ਹੂੰ
ਤੇ ਕਿਤੇ ਨਾ ਕਿਤੇ ਉਹ ਦੁਕਾਨਦਾਰ ਬਹੁਤ ਤੇਜ਼ ਹੁੰਦਾ, ਉਹ ਆਪਣੇ ਨਾਲ ਦੋ ਬੰਦਿਆਂ ਨੂੰ ਹੋਰ ਰਲਾ ਲੈਂਦਾ ਕਿ ਵੀ ਇਹ ਬੱਚਾ ਵਾ, ਵੀ ਬੱਚਾ ਸੋਨੇ ਦੇ ਗਹਿਣੇ ਲੈ ਕੇ ਆਉਂਦਾ।
ਹੂੰ ਹੂੰ ਹੂੰ
ਵੀ ਹੁਣ ਤੁਸੀਂ ਇਹ ਦੇਖੋ ਵੀ ਜਦੋਂ ਉਹਦੀ ਮਾਸੀ ਘਰੇ ਆਉਂਦੀ ਹੈ ਬੱਚੇ ਦੀ, ਬੱਚੇ ਦੀ ਮਾਸੀ ਘਰੇ ਆਉਣ ਤੇ ਉਹਦੇ ਪਿਤਾ ਨੂੰ ਕਹਿੰਦੀ ਹੈ ਕਿ ਸਾਡੇ ਜਿਹੜੇ ਗਹਿਣੇ ਨੇ ਵੀ ਉਹ ਕਿੱਥੇ ਨੇ, ਵੀ ਸਾਨੂੰ ਚਾਹੀਦੇ, ਅਸੀਂ ਕੁੜੀ ਦਾ ਵਿਆਹ ਕਰਨਾ।
ਜੀ, ਹੂੰ ਹੂੰ ਜੀ।
ਪਰ ਜਦੋਂ ਉਹਦੇ ਘਰ ਦੇ ਉਸ ਅਲਮਾਰੀ ਦੇ ਵਿੱਚ ਪਏ ਗਹਿਣਿਆਂ ਨੂੰ ਦੇਖਦੇ ਤੇ ਉਹ ਹੱਕੇ ਬੱਕੇ ਨਜ਼ਰ ਆਉਂਦੇ ਨੇ, ਵੀ ਉੱਥੇ ਦੇਖਦੇ ਆ ਤਾਂ ਹੀਰੇ, ਜਿਹੜੇ ਹੀਰੇ ਹੁੰਦੇ ਨੇ, ਮੋਤੀ ਹੁੰਦੇ ਨੇ, ਗਹਿਣੇ ਹੁੰਦੇ ਨੇ, ਉਹ ਕੁਝ ਵੀ ਨਹੀਂ ਹੁੰਦਾ ਉਹਦੇ ਵਿੱਚ।
ਹੂੰ ਹੂੰ
ਜਦੋਂ ਉਹ ਆਪਣੇ ਬੱਚੇ ਨੂੰ ਪੁੱਛਦੇ ਨੇ ਪਿਆਰ ਦੇ ਨਾਲ ਤੇ ਉਹ ਦੱਸਦਾ ਕਿ ਦੇਖੋ ਮੈਨੂੰ ਇੰਨਾ ਕੁ ਚਸਕਾ ਪੈ ਗਿਆ ਸੀ ਫਾਸਟ ਫੂਡ ਦਾ, ਮੋਮੋਜ਼ ਦਾ, ਕਿ ਮੈਨੂੰ ਉਹ ਮੈਂ ਮੋਮੋਜ਼ ਦੇ ਬਦਲੇ ਉਹ ਗਹਿਣੇ ਦਿੰਦਾ ਸੀ।
ਹੂੰ ਹੂੰ ਕਿ ਪੈਸੇ ਹੂੰ
ਵੀ ਹਾਂਜੀ, ਵੀ ਕਿਵੇਂ ਨਾ ਕਿਵੇਂ ਉਹ ਦੁਕਾਨਦਾਰ ਮੈਨੂੰ ਮੋਮੋਜ਼ ਦੇ ਦਿੰਦਾ ਸੀ ਤੇ ਮੈਂ ਉਹਨੂੰ ਗਹਿਣੇ ਦੇਈ ਜਾਂਦਾ ਸੀ।
ਹੂੰ
ਜਦੋਂ ਉਹਨਾਂ ਨੇ ਹਿਸਾਬ ਲਾ ਕੇ ਦੇਖਿਆ ਤਾਂ ਪਚਾਸੀ ਲੱਖ ਦੇ ਗਹਿਣੇ ਸੀ ਜਿਹੜੇ ਉਹ ਦੁਕਾਨਦਾਰ ਨੂੰ ਦੇ ਚੁੱਕਿਆ ਸੀ।
ਹੂੰ ਜੀ।
ਤੇ ਬਾਅਦ ਵਿੱਚ ਉਹ ਪੁਲਿਸ ਕੋਲੇ ਜਾਂਦੇ ਨੇ ਉਹਦੇ ਪਿਤਾ, ਤੁਹਾਨੂੰ ਦੱਸ ਦਈਏ ਕਿ ਪਿਤਾ ਉਹਦੇ ਮੰਦਿਰ 'ਚ ਪੁਜਾਰੀ ਹੁੰਦੇ ਨੇ,
ਹੂੰ
ਤੇ ਉਹ ਕਿਤੇ ਨਾ ਕਿਤੇ ਪੁਲਿਸ ਕੋਲੇ ਜਾਂਦੇ ਨੇ, ਉਹ ਦੁਕਾਨਦਾਰਾਂ ਦਾ ਨਾਮ ਦੱਸਦੇ ਨੇ।
ਹੂੰ
ਜਦੋਂ ਅਰੈਸਟ ਕਰਨ ਪਹੁੰਚਦੀ ਆ ਪੁਲਿਸ ਤਾਂ ਦੋ ਜਿਹੜੇ ਮੁਲਜ਼ਮ ਨੇ ਉਹ ਫੜੇ ਜਾਂਦੇ ਨੇ ਉੱਥੇ, ਜਿਹੜਾ ਤੀਸਰਾ ਮੁਲਜ਼ਮ ਉਹ ਫਰਾਰ ਆ।
ਫੜੇ ਜਾਂਦੇ ਨੇ। ਜੀ ਜੀ ਬਿਲਕੁਲ।
ਜੀ
ਸੋ ਸਿਰਫ ਇੱਕ ਮੋਮੋਸ ਖਾਣ ਦੇ ਸ਼ੌਕੀਨ ਨੇ ਦੇਖੋ ਕਿਵੇਂ ਆਪਣਾ ਘਰ ਉਜਾੜ ਕੇ ਰੱਖ ਦਿੱਤਾ ਹੈ।
ਜੀ
ਸੋ ਸੌ ਦੀ ਨਹੀਂ ਗੱਲ ਹੋ ਰਹੀ, ਹਜ਼ਾਰਾਂ ਦੀ ਗੱਲ ਨਹੀਂ ਹੋ ਰਹੀ, ਲੱਖਾਂ ਦੀ ਗੱਲ ਹੋ ਰਹੀ ਹੈ।
ਜੀ
ਪਚਾਸੀ ਲੱਖ ਦੇ ਗਹਿਣੇ ਨੇ ਜਿਹੜੇ ਉਹ ਬਦਲੇ ਸਿਰਫ ਤੇ ਸਿਰਫ ਉਸਨੂੰ ਮੈਦੇ ਦੇ ਬਣੇ ਮੋਮੋਸ ਮਿਲਦੇ ਨੇ। ਸੋ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ, ਉਹ ਕਿਹੜੀਆਂ ਗਤੀਵਿਧੀਆਂ ਕਰਦੇ ਨੇ, ਕੀ ਕਰਦੇ ਨੇ, ਤੁਹਾਨੂੰ ਹਰ ਇੱਕ ਚੀਜ਼ ਦੇ ਉੱਤੇ ਨਿਗਰਾਨੀ ਜਿਹੜੀ ਉਹ ਰੱਖਣ ਦੀ ਲੋੜ ਹੈ।
ਜੀ ਜੀ
ਸੋ ਬਿਲਕੁਲ ਅਗਲੇ ਵਿਸ਼ੇ ਵੱਲ ਵਧਦੇ ਹਾਂ।
ਜੀ
ਸੋ ਕਿ ਸਰ ਹੁਣ ਜ਼ਿਕਰ ਕਰਾਂਗੇ ਵਿਆਹ ਸ਼ਾਦੀਆਂ ਦਾ, ਕਿਉਂਕਿ ਵੈਡਿੰਗ ਸੀਜ਼ਨ ਸ਼ੁਰੂ ਹੋ ਗਿਆ ਔਰ ਅਕਸਰ ਹੀ ਵਿਆਹ ਸ਼ਾਦੀਆਂ ਦੇ ਵਿਚਾਲੇ ਅੱਜਕੱਲ ਨਵਾਂ ਟ੍ਰੈਂਡ ਚੱਲਿਆ ਹੋਇਆ ਫਾਇਰਿੰਗ ਕਰਨ ਦਾ।
ਜੀ ਜੀ
ਸੋ ਆਪਣੀ ਖੁਸ਼ੀ ਪ੍ਰਗਟਾਉਣ ਦੇ ਲਈ ਬਹੁਤ ਸਾਰੇ ਤਰੀਕੇ ਵਰਤੇ ਜਾਂਦੇ ਨੇ, ਉਹਨਾਂ ਤਰੀਕਿਆਂ ਦੇ ਵਿੱਚੋਂ ਇੱਕ ਤਰੀਕਾ ਫਾਇਰਿੰਗ ਦਾ ਤਰੀਕਾ ਵੀ ਹੈ।
ਜੀ।
ਜੀ।
ਪਰ ਜਦੋਂ ਇਹ ਫਾਇਰਿੰਗ ਕਰਨਾ ਸਿਰਫ ਆਪਣੀ ਖੁਸ਼ੀ ਪ੍ਰਗਟਾਉਣ ਦੇ ਲਈ ਕਿਵੇਂ ਕਿਸੇ ਦੀ ਜਾਨ ਲੈ ਲੈਂਦਾ, ਉਸ ਬਾਰੇ ਥੋੜਾ ਦੱਸੋ।
ਦੇਖੋ, ਜੇ ਤੁਹਾਨੂੰ ਯਾਦ ਹੋਵੇ ਤਾਂ ਜਿਹੜੀ ਸਰਕਾਰ ਆਮ ਆਦਮੀ ਸਰਕਾਰ ਬਣੀ ਸੀ, ਇਹਨਾਂ ਨੇ ਆਉਂਦੇ ਸਾਲ ਹੀ ਇਹ ਕਿਹਾ ਸੀ ਜਦੋਂ ਇਹ ਨਵੇਂ-ਨਵੇਂ ਆਏ ਸੀ ਤੇ ਜਿਹੜਾ ਗਨ ਕਲਚਰ ਆ ਉਹ ਮੈਰਿਜ ਪੈਲਸਾਂ 'ਚ ਨਹੀਂ ਚੱਲੇਗਾ।
ਹੂੰ ਹੂੰ
ਤਿੰਨ ਤੋਂ ਚਾਰ ਮਹੀਨੇ ਇਹਨਾਂ ਨੇ ਇੰਨੀ ਕੁ ਸਖਤਾਈ ਕੀਤੀ ਤੇ ਜਿਨ੍ਹਾਂ ਕੋਲੇ ਗਨ ਘਰੇ ਪਈਆਂ ਵੀ ਸੀ, ਉਹਨਾਂ ਨੇ ਵੇਚਣ ਲਈ ਮਜਬੂਰ ਹੋ ਗਏ ਸੀ।
ਹੂੰ
ਉਹਨਾਂ ਨੂੰ ਇਹ ਸੀ ਵੀ ਯਾਰ ਵੀ ਇਹ ਅਸੀਂ ਆਪਣੀ ਸੇਫਟੀ ਲਈ ਲਏ ਨੇ, ਪਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ ਵੀ ਇਹ ਕਿਤੇ ਨਾ ਕਿਤੇ ਜੇ ਅਸੀਂ ਆਪਣੇ ਅਸਲੇ ਦੇ ਨਾਲ ਫੋਟੋ ਵੀ ਪਾਉਂਦੇ ਆ ਤੇ ਸਾਡੇ ਤੇ ਪਰਚਾ ਕਰ ਦਿੰਦੇ ਨੇ।
ਹੂੰ
ਦੇਖੋ, ਕਿਤੇ ਨਾ ਕਿਤੇ ਜਿਹੜੀ ਸਖਤਾਈ ਸੀ ਉਹ ਸਹੀ ਸੀ।
ਹੂੰ
ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਅੱਜ ਦੇ ਮੁੱਦੇ ਦੀ ਗੱਲ ਵੀ ਜਲਾਲਾਬਾਦ ਦੇ ਇੱਕ ਬਾਹਮਣੀਆਂ ਰੋਡ ਦੇ ਉੱਤੇ ਮੈਰਿਜ ਪੈਲੇਸ ਦੇ ਵਿੱਚ ਵਿਆਹ ਹੁੰਦਾ, ਜਿਹੜਾ ਉਹ ਵਿਆਹ ਉਹ ਪੰਜ ਮਿੰਟ ਦਸ ਮਿੰਟ ਦੇ ਵਿੱਚ ਖੁਸ਼ੀਆਂ ਵਾਲੇ ਵਿਆਹ ਨੂੰ ਮਾਤਮ 'ਚ ਬਦਲ ਦਿੰਦਾ।
ਜੀ। ਹੂੰ ਬਦਲ ਦਿੰਦਾ ਜੀ।
ਉਹ ਤੁਹਾਨੂੰ ਦੱਸਦੀ ਹਾਂ ਕਿ ਕਿਵੇਂ ਬਦਲਦਾ।
ਹੂੰ
ਜਦੋਂ ਨੋਟ ਵਾਰਨ ਦੇ ਲਈ ਸਟੇਜ ਦੇ ਉੱਤੇ ਕੁੜੀਆਂ ਨੱਚ ਰਹੀਆਂ ਹੁੰਦੀਆਂ ਤਾਂ ਮੁੰਡਿਆਂ ਦੇ ਵਿੱਚ ਬਹਿਸ ਹੋ ਜਾਂਦੀ ਆ ਕਿ ਜੀ ਮੈਂ ਉੱਤੇ ਜਾਣਾ, ਮੈਂ ਉੱਤੇ ਜਾਣਾ।
ਹੂੰ ਹੂੰ
ਇੰਨੇ ਨੂੰ ਉਹਨਾਂ ਦੀ ਦਾਰੂ ਡੱਪਾ ਪੀਤਾ ਹੁੰਦਾ, ਇੰਨੇ ਨੂੰ ਉਹ ਬੰਦੇ ਬਾਹਰੋਂ ਬੰਦਿਆਂ ਨੂੰ ਸੱਦ ਲੈਂਦੇ ਨੇ।
ਹੂੰ
ਦੇਖੋ, ਉੱਥੇ ਇੱਟਾਂ ਪੱਥਰ ਵੀ ਚੱਲਦੇ ਆ, ਰੋੜੇ ਵੀ ਚੱਲਦੇ ਨੇ। ਜਿਹੜੀ ਦੂਸਰੀ ਧਿਰ ਹੁੰਦੀ ਆ ਉਹਨਾਂ ਕੋਲ ਅਸਲਾ ਹੁੰਦਾ, ਉਹ ਅਸਲਾ ਚਲਾਉਂਦੇ ਤਾਂ ਤਾਂ ਨੇ ਵੀ ਇਹ ਬੰਦੇ ਭੱਜ ਜਾਣਗੇ।
ਜੀ।
ਜਦੋਂ ਅਸਲਾ ਚੱਲਦਾ ਤਾਂ ਉੱਥੇ ਇੱਕ ਤੇਰਾਂ ਸਾਲ ਦਾ ਜਿਹੜਾ ਬੱਚਾ ਜੋ ਤਿੰਨ ਸੌ ਰੁਪਏ ਦੀ ਦਿਹਾੜੀ ਤੇ ਆਇਆ ਉਹ ਖੜਾ ਹੁੰਦਾ।
ਹੂੰ
ਦੇਖੋ, ਜਦੋਂ ਡੀਜੇ ਤੇ ਨੱਚਦੇ ਨੇ ਤਾਂ ਨੋਟ ਗਿਰਦੇ ਨੇ, ਉਹ ਨੋਟ ਜਦੋਂ ਚੱਕਦੇ ਨੇ ਤੇ ਉਹ ਬੱਚੇ ਚੱਕਦੇ ਹੁੰਦੇ ਆ।
ਹੂੰ
ਜਦੋਂ ਉਹ ਬੱਚਾ ਖੜਾ ਹੁੰਦਾ ਤਾਂ ਉਹਦੇ ਗੋਲੀ ਲੱਗਦੀ ਆ, ਉਹਨੂੰ ਫਟਾਫਟ ਮਿੰਟ ਤੋਂ ਪਹਿਲਾਂ ਚੱਕ ਕੇ ਉਹਨੂੰ ਗੱਡੀ 'ਚ ਲੈ ਜਾਂਦੇ ਨੇ, ਫਰੀਦਕੋਟ ਰੈਫਰ ਕਰ ਦਿੰਦੇ ਆ ਸਰਕਾਰੀ ਹਸਪਤਾਲ ਦੇ ਵਿੱਚ।
ਹੂੰ ਜੀ ਜੀ।
ਜਦੋਂ ਰਾਹ 'ਚ ਜਾਂਦੇ ਨੇ ਤਾਂ ਉਹ ਦਮ ਤੋੜ ਦਿੰਦਾ ਬੱਚਾ।
ਹੂੰ ਮੌਤ ਹੋ ਜਾਂਦੀ ਹੈ।
ਦੇਖੋ, ਅਸੀਂ ਮੁੱਦਾ ਇਹ ਤਾਂ ਕੀਤਾ ਕਿ ਵੀ ਇਹਦੇ ਵਿੱਚ ਆਪਾਂ ਨੂੰ ਸਿੱਖਿਆ ਮਿਲੇ ਵੀ ਜਿਹੜੇ ਆਪਾਂ ਵਿਆਹਾਂ ਤੇ ਫੁਕਰਪੁਣਾ ਕਰਦੇ ਆ, ਅਸਲਾ ਲੈ ਕੇ ਜਾਂਦੇ ਆ, ਵੀ ਉਹ ਅਸਲਾ ਆਪਣੀ ਸੇਫਟੀ ਦੇ ਲਈ ਯੂਜ਼ ਕਰੋ, ਨਾ ਕਿ ਵੀ ਫੁਕਰਪੁਣਾ ਦਿਖਾਓ ਵੀ ਜਾਗੋਆਂ ਤੇ ਜਾ ਕੇ ਤੁਸੀਂ ਗਾਣੇ ਲਾ ਕੇ ਵੀ ਤੁਸੀਂ ਕਹੋ ਵੀ ਅਸੀਂ ਫਾਇਰ ਕਰ ਦਈਏ, ਵੀ ਸਾਡੀ ਰੀਲ ਬਣ ਜੇ, ਵੀ ਸਾਡੇ ਇੰਸਟਾ ਤੇ ਵਿਊ ਆ ਜਾਣਗੇ।
ਹੂੰ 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 ਫਾਇਰ ਕਰੋ। ਹੂੰ
ਪਰ ਇਦਾਂ ਦਾ ਚੀਜ਼ ਨਹੀਂ ਕਰਨੀ ਚਾਹੀਦੀ ਆਪਾਂ ਨੂੰ।
ਜੀ ਬਿਲਕੁਲ। ਸੋ ਥੋੜੇ ਸਮੇਂ ਦੇ ਪੂਰੇ ਕੀਤੇ ਸ਼ੌਂਕ ਕਿਵੇਂ ਕਿਸੇ ਦੀ ਜ਼ਿੰਦਗੀ ਬਰਬਾਦ ਕਰਦੇ ਨੇ।
ਜੀ
ਉਹ ਮਾਸੂਮ ਬੱਚਾ ਜਿਸ ਦੇ ਅੱਗੇ ਹਜੇ ਸਾਰੀ ਜ਼ਿੰਦਗੀ ਪਈ ਸੀ, ਉਸਦੇ ਕਿੰਨੇ ਸੁਪਨੇ ਸੀ ਔਰ ਉਸਦੇ ਮਾਪਿਆਂ ਦੇ ਸੁਪਨੇ ਸੀ ਜੋ ਮਿੰਟਾਂ ਸਕਿੰਟਾਂ ਦੇ ਵਿੱਚ ਚੂਰ-ਚੂਰ ਹੋ ਗਏ ਨੇ।
ਜੀ ਜੀ
ਸੋ ਆਪਣੇ ਸ਼ੌਂਕ ਨੇ ਜਿਹੜੇ ਉਸੇ ਹੱਦ ਤੱਕ ਰੱਖੋ ਕਿ ਕਿਸੇ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਜੀ
ਬਾਕੀ ਤੁਸੀਂ ਕੋਈ ਵੀ ਆਪਣੇ ਸੁਝਾਅ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਸਾਨੂੰ ਕਮੈਂਟਸ ਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ ਜੀ।